ਲੋ ਬਈ ਦੋਸਤੋ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਦੇਖ ਸਕਦੇ ਹੋ ਕਿ ਟਰੈਕਟਰ ਟਰਾਲੀ ਦੇ ਸਵਾਰ ਹੋ ਕੇ ਕੁਝ ਨੌਜਵਾਨ, ਕੁਝ ਸੰਗਤ ਰੂਪੀ ਲੋਕ ਰਵਾਨਾ ਹੋ ਰਹੇ ਨੇ। ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਹਨਾ। ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੇਖ ਸਕਦੇ ਹੋ ਵਿੱਚ ਢੋਲ ਵੀ ਉਹਨਾਂ ਕੋਲ ਹੈਗਾ, ਹੋਰ ਬਹੁਤ ਸਮੱਗਰੀ ਉਹਨਾਂ ਕੋਲ ਹੈਗੀ ਏ। ਪਹੁੰਚ ਗਏ ਨੇ ਜੋ ਨੌਜਵਾਨ ਆ, ਸੰਗਤ ਰੂਪੀ ਨੌਜਵਾਨ ਜਾਂ ਲੋਕ ਜਿਹੜੇ ਹੈਗੇ ਨੇ ਦਰਿਆ ਦੇ ਕੰਢੇ ਤੇ। ਸੋ ਕੀ ਕਰਨ ਪਹੁੰਚੇ ਨੇ, ਸਾਰੀ ਗੱਲਬਾਤ ਵੀ ਕਰਵਾਵਾਂਗੇ ਤੁਹਾਡੀ ਉਹਨਾਂ ਨਾਲ, ਜੋ ਗੱਲਬਾਤ ਸਾਂਝੀ ਕਰਨਗੇ ਤੁਹਾਡੇ ਅੱਗੇ ਰੱਖਾਂਗੇ। ਸੋ ਸਾਰੀ ਗੱਲਬਾਤ ਰੱਖਦੇ ਹਾਂ। ਦੇਖ ਸਕਦੇ ਹੋ ਕਿ ਦਰਿਆ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਹਨਾ। ਤੇ ਨੌਜਵਾਨ ਟਰੈਕਟਰ ਟਰਾਲੀਆਂ 'ਤੇ ਪਹੁੰਚ ਰਹੇ ਨੇ, ਟਰੈਕਟਰਾਂ 'ਤੇ ਪਹੁੰਚ ਰਹੇ ਨੇ, ਢੋਲ ਵੀ ਢੋਲ ਢਮੱਕੇ ਦੇ ਨਾਲ, ਸਾਜੋ ਸਾਜ ਦੇ ਨਾਲ। ਸੋ ਕੰਢੇ 'ਤੇ ਪਹੁੰਚ ਕੇ ਅਰਦਾਸ ਵੀ ਕੀਤੀ ਜਾ ਰਹੀ ਹੈ, ਲੋਕਾਂ ਦੇ ਵੱਲੋਂ ਮੱਥਾ ਵੀ ਟੇਕਿਆ ਜਾ ਰਿਹਾ। ਹਾਲਾਂਕਿ ਇਹ ਕੰਢਾ ਨਹੀਂ ਸੀ, ਦਰਿਆ ਦਾ ਵਿਚਾਲੇ ਸੀ ਕੁਛ ਭਾਗ, ਕਿਉਂਕਿ ਜਿਹੜਾ ਪਿੱਛੇ ਤੁਹਾਨੂੰ ਸਫ਼ਰ ਦਿਖਾਇਆ ਤਕਰੀਬਨ 2 ਕਿਲੋਮੀਟਰ ਦਾ ਇਹ ਜਿਹੜਾ ਕੰਢਾ ਹੈਗਾ ਤੇ ਕਿਲੋਮੀਟਰ ਪੈੜਾ ਤੈਅ ਕਰਕੇ ਅੱਗੇ ਦਰਿਆ ਜਿੱਥੇ ਵਗ ਰਿਹਾ ਉੱਥੇ ਪਹੁੰਚੇ ਹਾਂ। ਤੇ ਦੇਗਾਂ ਦੇਖ ਸਕਦੇ ਹੋ, ਦਲੀਏ ਦੀ ਦੇਗ, ਪ੍ਰਸ਼ਾਦ ਦੀ ਦੇਗ। ਤੇ ਇੱਧਰ ਜਿਹੜਾ ਸੰਗਤਾਂ ਦੇ ਵੱਲੋਂ, ਸ਼ਰਧਾਲੂਆਂ ਦੇ ਵੱਲੋਂ ਇੱਕ ਬੇੜਾ ਤਿਆਰ ਕੀਤਾ ਗਿਆ, ਉੱਪਰ ਜਿਹੜਾ ਝੰਡੀ ਵੀ ਲੱਗੀ ਹੋਈ ਏ, ਜੋ ਹੁਣ ਦੀਪ ਜੋਤ ਜਗਾਈ ਜਾ ਰਹੀ ਏ, ਦੇਸੀ ਘਿਓ ਦੇਖ ਸਕਦੇ ਹੋ। ਤਸਵੀਰਾਂ ਚਲਦੀ ਚਲਦੀ ਵੀਡੀਓ ਤੋਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀਓ, ਸਾਰੀ ਗੱਲਬਾਤ ਰੱਖਦੇ ਹਾਂ, ਕਮੈਂਟ ਵੀ ਆਪਣੇ ਦੇਣਾ। ਸੋ ਜਿਹੜੀ ਲੋਕਾਂ ਦੀ ਸ਼ਰਧਾ ਹੈਗੀ, ਸ਼ਰਧਾ ਭਾਵਨਾ ਨੂੰ ਦੇਖਦੇ ਹੋਏ ਜਿਹੜਾ ਉਹਨਾਂ ਦੇ ਵਿੱਚ ਜੋ ਉਹਨਾਂ ਦਾ ਮੰਨਣਾ ਹੈਗਾ, ਉਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਨੇ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਵੀ ਕਰਵਾਵਾਂਗੇ। ਕੀ ਰੋਹ ਰੀਤਾਂ ਨੇ, ਕਿਸ ਤਰ੍ਹਾਂ ਉਹ ਇਸ ਅੱਜ ਦਰਿਆ ਦੇ ਕੰਢੇ 'ਤੇ ਪਹੁੰਚੇ ਨੇ, ਕਿੰਨਾ ਸਮਾਂ ਹੋ ਚੱਲਿਆ ਉਹਨਾਂ ਨੂੰ ਜਿਹੜਾ ਸਾਲਾਨਾ ਜਿਹੜਾ ਕਹਿ ਸਕਦੇ ਹਾਂ ਕਿ ਜੋੜ ਮੇਲਾ ਕਰਵਾ ਰਹੇ ਨੇ, ਉਹ ਸਾਰੀ ਗੱਲਬਾਤ ਵੀ ਕਰਵਾਵਾਂਗੇ। ਦੇਖ ਸਕਦੇ ਹੋ ਇੱਧਰ ਪ੍ਰਸ਼ਾਦੇ ਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇੱਧਰ ਜੋਤ ਦੇ ਵਿੱਚ ਜਿਹੜਾ ਘਿਓ ਪਾਇਆ ਗਿਆ, ਸੋ ਜੋਤ ਜਗਾਈ ਜਾ ਰਹੀ ਹੈ। ਸੋ ਸਾਰੀਆਂ ਹੀ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਨੇ, ਸਾਰੀ ਗੱਲਬਾਤ ਸਾਂਝੀ ਤੁਹਾਡੇ ਨਾਲ ਕਰਵਾਵਾਂਗੇ। ਜੋਤ ਦੇ ਵਿੱਚ ਦੇਸੀ ਘਿਓ ਪਾਇਆ ਜਾ ਰਿਹਾ ਤੇ ਇਹ ਹੁਣ ਜਿਹੜਾ ਦਰਿਆ ਦੇ ਕੰਢੇ 'ਤੇ ਸੰਗਤਾਂ ਪਹੁੰਚ ਗਈਆਂ ਨੇ। ਕੰਢੇ 'ਤੇ ਪਹੁੰਚ ਕੇ ਜਿਹੜਾ ਇਹ ਸਾਰਾ ਕੁਛ ਕੀਤਾ ਜਾ ਰਿਹਾ ਹੈ, ਧੂਫ ਅਗਰਬੱਤੀ ਕੀਤੀ ਜਾ ਰਹੀ ਹੈ। ਤੇ ਦੂਸਰੇ ਪਾਸੇ ਨੌਜਵਾਨਾਂ ਦੇ ਵੱਲੋਂ ਜਿਹੜੀਆਂ ਦੇਗਾਂ ਸੀਗੀਆਂ, ਪ੍ਰਸ਼ਾਦ ਹੋ ਗਿਆ ਜਾਂ ਦਲੀਆ ਹੋ ਗਿਆ, ਚੌਲਾਂ ਦੀ ਦੇਗ ਹੋ ਗਈ, ਜੋ ਪ੍ਰਸ਼ਾਦੇ ਸੀਗੇ, ਲੰਗਰ ਪ੍ਰਸ਼ਾਦ ਹੋ ਗਿਆ, ਰੋਟੀ ਸਬਜ਼ੀ ਦਾਲ, ਉਹ ਸਾਰੀ ਦੇਖ ਸਕਦੇ ਹੋ ਕਿ ਇੱਕ ਵਾਰੀ ਹਿਲਾਈ ਜਾ ਰਹੀ ਹੈ, ਕਿਉਂਕਿ ਬਿਲਕੁਲ ਜਿਹੜਾ ਘਿਓ ਬਚਿਆ ਸੀ ਉਹ ਦੇਸੀ ਘਿਓ ਵੀ ਰਲਾ ਦਿੱਤਾ ਗਿਆ ਵਿੱਚ। ਤੇ ਹੁਣ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ, ਅਰਦਾਸ ਹੋ ਚੁੱਕੀ ਹੈ। ਸੋ ਅਰਦਾਸ ਕੀ ਹੋਈ ਹੈ ਕਿ ਮਾਲਕ ਜਿਹੜਾ ਜਿੰਨਾ ਇਲਾਕਾ ਸੀਗਾ, ਇਲਾਕਾ ਜਿਹੜਾ ਧੰਨ ਧੰਨ ਖਵਾਜਾ ਪੀਰ ਜੀ ਨੂੰ ਜਿਹੜਾ ਅਰਦਾਸ ਬੇਨਤੀ ਕਰ ਰਿਹਾ ਕਿ ਉਹਨਾਂ ਦੇ ਮਿਹਰ ਰੱਖੇ, ਕਿਉਂਕਿ ਆਏ ਸਾਲ ਜਿਹੜਾ ਹੜ੍ਹਾਂ ਦੇ ਕਾਰਨ ਬੜਾ ਵੱਡਾ ਨੁਕਸਾਨ ਹੁੰਦਾ। ਸੋ ਜੋ ਹਿੱਸਾ ਪੱਤੀ ਸੀਗੀ, ਜੋ ਅਰਦਾਸ ਸੀਗੀ, ਜੋ ਸ਼ਰਧਾ ਸੀਗੀ ਲੋਕਾਂ ਦੀ, ਉਹ ਅਦਾ ਕੀਤੀ ਜਾ ਰਹੀ ਹੈ। ਇੱਕ ਬੇੜਾ ਵੀ ਛੱਡਿਆ ਜਾ ਰਿਹਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਨੌਜਵਾਨ ਕੁਛ ਅੱਗੇ ਜਾ ਕੇ ਬੇੜਾ ਛੱਡਦੇ ਹੋਏ ਹਨ ਤੇ ਅਰਦਾਸ ਕੀਤੀ ਗਈ ਹੈ, ਬੇਨਤੀ ਕੀਤੀ ਗਈ ਹੈ। ਸੋ ਜੋ ਦਾਲ ਪ੍ਰਸ਼ਾਦਾ ਸੀਗਾ, ਸਬਜ਼ੀ ਸੀਗੀ, ਜੋ ਵੀ ਲੰਗਰ ਪ੍ਰਸ਼ਾਦ ਸੀਗਾ, ਉਹ ਵੀ ਅਦਾ ਕੀਤਾ ਜਾਵੇਗਾ। ਦੇਖ ਸਕਦੇ ਹੋ ਕਿ ਪ੍ਰਸ਼ਾਦੇ ਲਏ ਜਾ ਰਹੇ ਨੇ ਨੌਜਵਾਨਾਂ ਦੇ ਵੱਲੋਂ। ਪ੍ਰਸ਼ਾਦਿਆਂ ਦੇ ਉੱਪਰ ਦਾਲ, ਦਲੀਆ ਜੋ ਵੀ ਹੈਗਾ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਨਿਮਰਤਾ ਸਹਿਤ ਉਹ ਵੀ ਅਦਾ ਕੀਤਾ ਜਾਵੇਗਾ, ਬੇਨਤੀ ਕੀਤੀ ਜਾਵੇਗੀ, ਕਿਉਂਕਿ ਬਹੁਤ ਸਾਰੇ ਕਿਸਾਨ ਇੱਥੇ ਮੌਜੂਦ ਹੈਗੇ ਨੇ। ਕਿਸਾਨਾਂ ਦਾ ਬੜਾ ਵੱਡਾ ਰਕਬਾ ਜਿਹੜਾ ਇਸ ਹੜ੍ਹ ਪੀੜਤ ਖੇਤਰ ਦੇ ਵਿੱਚ ਆਉਂਦਾ। ਸੋ ਕਿਤੇ ਨਾ ਕਿਤੇ ਅੰਦਰੋਂ ਦੀ ਜਿਹੜੀ ਇਹਨਾਂ ਦੀ ਸ਼ਰਧਾ ਵੀ ਹੈਗੀ ਏ, ਸੋ ਜਿਹੜੀ ਸ਼ਰਧਾ ਇਹ ਆਪਣੀ ਰੱਖਦੇ ਨੇ ਧੰਨ ਧੰਨ ਖਵਾਜਾ ਪੀਰ ਦੇ ਉੱਪਰ, ਸੋ ਕਿਹਾ ਜਾ ਸਕਦਾ ਉਹ ਵੀ ਕਿਤੇ ਨਾ ਕਿਤੇ ਉਹ ਦਿਖਾਈ ਦੇ ਰਹੀ ਹੈ। ਸੋ ਲੰਗਰ ਪ੍ਰਸ਼ਾਦਾ ਅਦਾ ਕੀਤਾ ਜਾ ਰਿਹਾ। ਸੋ ਬਹੁਤ ਸਾਰੇ ਨੌਜਵਾਨ ਦੇਖ ਸਕਦੇ ਹੋ ਜੋ ਇਹਨਾਂ ਦੀ ਆਪਣੀ ਸ਼ਰਧਾ ਮੁਤਾਬਕ ਜੋ ਵੀ ਹੈਗਾ ਲੰਗਰ ਪ੍ਰਸ਼ਾਦ। ਅਤੇ ਇਸ ਤੋਂ ਬਾਅਦ ਜਿਹੜਾ ਇਹਨਾਂ ਦਾ ਸਾਲਾਨਾ ਜੋੜ ਮੇਲਾ ਹੈਗਾ, ਜੋ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ, ਅਤੇ ਉੱਥੇ ਲੰਗਰ ਪ੍ਰਸ਼ਾਦੇ ਜਿਹੜੇ ਵਰਤਾਏ ਜਾਣਗੇ। ਉਸ ਤੋਂ ਬਾਅਦ ਜਿਹੜਾ ਇੱਥੇ ਅਰਦਾਸ ਬੇਨਤੀ ਹੋਈ ਹੈ, ਭੋਗ ਹੋਏ ਨੇ, ਸੋ ਪ੍ਰਸ਼ਾਦਿਆਂ ਨੂੰ ਭੋਗ ਲੱਗ ਗਿਆ ਹੈ ਨਾ। ਉਸ ਤੋਂ ਬਾਅਦ ਲੰਗਰ ਜਿਹੜੇ ਉੱਥੇ ਅਟੁੱਟ ਵਰਤਾਏ ਜਾਣਗੇ। ਸੋ ਬੜੀ ਵੱਡੀ ਲੋਕਾਂ ਦੀ ਸ਼ਰਧਾ ਹੈਗੀ ਹੈ, ਜੋ ਸ਼ਰਧਾ ਤੁਸੀਂ ਦੇ ਸਕਦੇ ਹੋ। ਸੋ ਦੇਖ ਸਕਦੇ ਹੋ ਕਈ ਨੌਜਵਾਨ ਜਿਹੜਾ ਮੱਥਾ ਟੇਕ ਰਹੇ ਨੇ, ਦੂਰ ਤਸਵੀਰਾਂ ਵੀ ਦੇਖ ਸਕਦੇ ਹੋ। ਜੋ ਸਾਰਾ ਇਹਨਾਂ ਨੇ ਆਪਣਾ ਲੰਗਰ ਪ੍ਰਸ਼ਾਦਾ ਜਿਹੜਾ ਨਿਮਰਤਾ ਸਹਿਤ ਜੋ ਵੀ ਅਰਦਾਸ ਬੇਨਤੀ ਕਰਨ ਉਪਰੰਤ ਜਿਹੜਾ ਉਹ ਰਸਮ ਜਿਹੜੀ ਅਦਾ ਕੀਤੀ, ਕਿਉਂਕਿ Punjab ਦੇ ਅੰਦਰ ਜਾਂ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਖਵਾਜਾ ਹਜ਼ਰਤ ਨੂੰ ਮੰਨਿਆ ਜਾਂਦਾ ਜਾਂ ਉਹਨਾਂ 'ਤੇ ਸ਼ਰਧਾ ਹੈਗੀ ਲੋਕਾਂ ਦੀ, ਕਈ ਜਗ੍ਹਾ 'ਤੇ ਨੱਥ ਚੜ੍ਹਾਉਣ ਦੀ ਰਸਮ ਵੀ ਅਦਾ ਕੀਤੀ ਜਾਂਦੀ ਹੈ। ਅਤੇ ਜਿਹੜੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹ ਜ਼ਿਲ੍ਹਾ ਫਿਰੋਜ਼ਪੁਰ ਦੇ ਅੰਦਰ ਜੋ ਕਸਬਾ ਮੱਲਾਂਵਾਲਾ ਨਜ਼ਦੀਕ ਪਿੰਡ ਆਲੇਵਾਲਾ ਫਤਿਹਵਾਲਾ ਮੇਲਾ ਹਰ ਸਾਲ ਸਾਲਾਨਾ ਮੇਲਾ ਜੋ ਕਰਵਾਇਆ ਜਾਂਦਾ, ਉੱਥੋਂ ਦੀਆਂ ਤਸਵੀਰਾਂ ਹੈਗੀਆਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸੋ ਪ੍ਰਸ਼ਾਦੇ, ਦੇਗ, ਜੋ ਵੀ ਲੰਗਰ ਪ੍ਰਸ਼ਾਦ ਸੀਗਾ, ਅਰਦਾਸ ਉਪਰੰਤ ਜਿਹੜਾ ਆਪਣੀ ਮਨੋਕਾਮਨਾ ਤਹਿਤ, ਆਪਣੀ ਸ਼ਰਧਾ ਤਹਿਤ ਅਦਾ ਕੀਤਾ ਗਿਆ। ਤਸਵੀਰਾਂ ਸਾਫ਼ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਨੌਜਵਾਨ ਸੰਗਤ ਰੂਪੀ ਪਹੁੰਚੇ ਹੋਏ ਨੇ, ਸੰਗਤਾਂ ਪਹੁੰਚੀਆਂ ਹੋਈਆਂ ਨੇ। ਸੋ ਕਈ ਨੌਜਵਾਨ ਇਹ ਜਿਹੜੇ ਖੜ੍ਹੇ ਦਰਿਆ ਦੇ ਕੰਢੇ ਦੇ ਉੱਪਰ ਇਹੀ ਬੇਨਤੀ ਕਰ ਰਹੇ ਆ ਕਿ ਮਿਹਰ ਰੱਖੇ, ਫਸਲ ਰਜਵਾੜੇ 'ਤੇ ਮਿਹਰ ਰਹੇ, ਜਿਹੜੀ ਤੰਦਰੁਸਤੀਆਂ ਰਹਿਣ, ਕਿਉਂਕਿ ਬਹੁਤ ਵੱਡਾ ਨੁਕਸਾਨ ਕਿਤੇ ਨਾ ਕਿਤੇ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਮੰਨਿਆ ਜਾਂਦਾ ਹੈ ਹੜ੍ਹਾਂ ਦੇ ਕਾਰਨ। ਸੋ ਅਰਦਾਸ ਬੇਨਤੀ ਲਗਾਤਾਰ ਜਿਹੜੀ ਇਹਨਾਂ ਵੱਲੋਂ ਕਰਕੇ ਜੋ ਸ਼ਰਧਾ ਭਾਵਨਾ ਦਿਖਾਈ ਜਾ ਰਹੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜੋ ਸਾਹਮਣੇ ਬੇੜਾ ਛੱਡਿਆ ਜਾ ਰਿਹਾ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਜੋ ਬੇੜਾ ਛੱਡਿਆ ਗਿਆ। ਸੋ ਇਹ ਰਸਮ ਵੀ ਅਦਾ ਕੀਤੀ ਗਈ ਇਹਨਾਂ ਦੇ ਵੱਲੋਂ। ਰਸਮ ਜਿਹੜੀ ਬੇੜਾ ਛੱਡਣ ਦੀ ਰਸਮ ਕੀਤੀ ਗਈ ਹੈ, ਜੋ ਉਸ ਦੇ ਵਿੱਚ ਜੋਤ ਸੀਗੀ, ਜੋਤ ਜਗਾਈ ਗਈ, ਧੂਪ ਬੱਤੀ ਕੀਤੀ ਗਈ ਹੈ। ਉੱਪਰ ਝੰਡਾ ਵੀ ਦੇ ਸਕਦੇ ਹੋ ਜੋ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ। ਸੋ ਇਹ ਬੇੜਾ ਛੱਡਿਆ ਗਿਆ, ਜਿਸ ਤੋਂ ਬਾਅਦ ਹੁਣ ਤੁਹਾਨੂੰ ਤਸਵੀਰਾਂ ਕੁਝ ਹੋਰ ਦਿਖਾਉਣੇ ਆ ਕਿ ਜੋ ਇਹਨਾਂ ਵੱਲੋਂ ਜੋ ਰਸਮਾਂ ਅਦਾ ਕੀਤੀਆਂ ਗਈਆਂ ਨੇ, ਜੋ ਦਲੀਏ ਦੀ ਦੇਗ ਸੀਗੀ ਜਾਂ ਹੋਰ ਦੇਗਾਂ ਸੀਗੀਆਂ ਸਾਰੀਆਂ ਜਿਹੜੀਆਂ ਉਹ ਜਲ ਪ੍ਰਵਾਹ ਕੀਤੀਆਂ ਗਈਆਂ ਨੇ। ਸੋ ਜਲ ਪ੍ਰਵਾਹ ਕਰਨ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਜਿਹੜਾ ਜਾਇਜ਼ਾ ਵੀ ਲਿਆ ਗਿਆ ਪਾਣੀ ਦਾ, ਕਿੰਨੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਆ ਰਿਹਾ ਜਾਂ ਕਿੰਨੀ ਡੂੰਘਾਈ ਦੇ ਵਿੱਚ ਹੈਗਾ ਹੈ ਨਾ, ਕਿਉਂਕਿ ਅੱਗੇ ਜਾ ਕੇ ਦੇਗਾਂ ਇਹਨਾਂ ਨੇ ਅਦਾ ਕੀਤੀਆਂ ਨੇ। ਉਸ ਤੋਂ ਉਪਰੰਤ ਜਿਹੜਾ ਵਾਪਸੀ ਜਿਹੜੀ ਚਾਲੇ ਪਾਉਣ ਦਾ ਜਿਹੜਾ ਸਮਾਂ ਆ ਚੁੱਕਿਆ। ਸੋ ਸਮਾਂ ਦੇ ਸਕਦੇ ਹੋ ਕਿ ਸਾਰੇ ਨੌਜਵਾਨ ਇੱਕ ਵਾਰ ਇਕੱਠੇ ਹੋ ਕੇ ਧੰਨਵਾਦ ਕਰਦੇ ਹੋਏ ਮੀਡੀਆ ਦਾ। ਬੜੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ 'ਤੇ ਪਹੁੰਚੇ ਸੀਗੇ ਨੌਜਵਾਨ, ਸੰਗਤਾਂ ਪਹੁੰਚੀਆਂ ਸੀ, ਦੇਗਾਂ ਤੁਸੀਂ ਦੇਖ ਸਕਦੇ ਹੋ ਹੈ ਨਾ। ਸੋ ਦਰਿਆ ਦੇ ਕੰਢੇ ਤੋਂ ਵਾਪਸੀ ਚਾਲੇ ਪਾ ਦਿੱਤੇ ਗਏ ਨੇ ਇਹਨਾਂ ਦੇ ਵੱਲੋਂ। ਸੋ ਦੇਖ ਸਕਦੇ ਹੋ ਕਿ ਸਾਰਾ ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਝੱਲ ਬੂਟੇ, ਸਾਰਾ ਦਰਿਆ ਹੀ ਹੈ, ਜਿਹੜਾ ਦਰਿਆ ਜਿਸ ਜਗ੍ਹਾ 'ਤੇ ਅੱਜ ਵਗ ਰਿਹਾ, ਜਿਸ ਜਗ੍ਹਾ 'ਤੇ ਅੱਜ ਚੱਲ ਰਿਹਾ। ਸੋ ਕਿਰਪਾ ਬਣਾਈ ਰੱਖੇ ਇਹਨਾਂ ਲੋਕਾਂ ਨਾਲ, ਲੋਕਾਂ 'ਤੇ। ਸੋ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਅੱਗੇ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਸਮੇਂ ਅਸੀਂ ਜਿਹੜਾ ਸਤਲੁਜ ਦਰਿਆ ਤੇ ਮੌਜੂਦ ਹੈਗੇ ਆ। ਧੰਨ ਧੰਨ ਖਵਾਜਾ ਪੀਰ ਜੀ ਦਾ ਮੇਲਾ ਕਰਵਾਇਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਜਿਹੜਾ ਦੇਗ ਪ੍ਰਸ਼ਾਦ ਲੈ ਕੇ ਪਹੁੰਚੀ ਹੈ, ਦੇਗਾਂ ਲੈ ਕੇ ਪਹੁੰਚੀ, ਜੋ ਭੋਗ ਲਵਾਇਆ ਜਾ ਰਿਹਾ। ਬਾਬਾ ਜੀ, ਕੀ ਕਹੋਗੇ ਜੀ?
ਇਹ ਬਾਬਾ ਜੀ ਆਲੇ ਵਾਲਾ ਤੇ ਫੱਤੇ ਵਾਲਾ ਇਲਾਕੇ ਦੇ ਸਾਰੀ ਸੰਗਤ ਸਾਲ ਪਿੱਛੋਂ ਬਾਬੇ ਖਵਾਜੇ ਪੀਰ ਦਾ ਬਹੁਤ ਨਿਹਚਾ ਦੇ ਨਾਲ ਭੰਡਾਰਾ ਲਾਉਂਦੇ ਆ।
ਜੀ।
ਅੰਨ ਪਾਣੀ ਨਿਹਚਾ ਦੇ ਨਾਲ ਸੰਗਤਾਂ ਘਰ ਘਰ ਜਾ ਕੇ ਸੰਗਤ ਜਿਹੜੇ ਬੜੇ ਨਿਹਚਾ ਵਾਲੇ ਸਾਡੇ ਜਵਾਨ ਬੱਚੇ ਆ, ਉਹ ਨਿਹਚਾ ਨਾਲ ਸੇਵਾ ਕਰਦੇ ਆ।
ਜੀ ਜੀ ਜੀ।
ਤੇ ਜੋ ਵੀ ਤਿਲ ਫੁੱਲ ਇੱਥੇ ਬਣਾਉਂਦੇ ਆ ਤੇ ਪਹਿਲੋਂ ਨਿਹਚਾ ਬਾਬੇ ਖਵਾਜੇ ਪੀਰ ਦੀ ਸਾਡੀ ਹੁੰਦੀ ਆ।
ਜੀ।
ਘੱਟੋ ਘੱਟ ਵੀ 30-35 ਸਾਲ ਸਾਨੂੰ ਹੋ ਗਏ ਉਹਨੇ ਬਾਬੇ ਖਵਾਜੇ ਪੀਰ ਦੀ ਸੇਵਾ ਕਰਦੇ ਆ।
ਜੀ।
ਭਾਵੇਂ ਕੁਛ ਵੀ ਅਸੀਂ ਮੀਂਹ ਜਾਵੇ, ਹਨੇਰੀ ਜਾਵੇ, ਅਸੀਂ ਸੇਵਾ ਗੁਰੂ ਦੀ ਛੱਡੀ ਨਹੀਂ ਅਜੇ ਤੀਕ।
ਜੀ ਜੀ।
ਤੇ ਇਹਨਾਂ ਦੀ ਬਰਕਤਾਂ ਸਾਰੀ ਸੰਗਤ ਜਿੰਨੀ ਆ ਸਾਰੀ ਸੰਯੋਗ ਦੇ ਰਹੀਆਂ, ਬੜੀ ਨਿਹਚਾ ਦੇ ਨਾਲ ਸੰਗਤ ਸੇਵਾ ਕਰਦੀ ਆ।
ਜੀ। ਜੀ।
ਤੇ ਇੱਦਾਂ ਇਹਦਾ ਹੱਥ ਜੋੜ ਕੇ ਅਸੀਂ ਤੇ ਬੇਨਤੀ ਕਰਦੇ ਹਾਂ ਬਾਬੇ ਖਵਾਜੇ ਪੀਰ ਅੱਗੇ ਵੀ ਇੱਦਾਂ ਹੀ ਉਦਮ ਦੇਈ ਮਹਾਰਾਜ, ਸਿੱਖੀ ਦਾ ਭਰੋਸਾ ਦੇਈ ਤੇ ਸੰਗਤਾਂ ਨੂੰ ਬਲ ਦੇਈ, ਬੁੱਧੀ ਦੇਈ ਸੱਚੇ ਪਾਤਸ਼ਾਹ।
ਜੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜੀ ਜੀ ਬਿਲਕੁਲ। ਇਹ ਬੇੜਾ ਛੱਡਿਆ ਗਿਆ ਜੀ ਅੱਜ?
ਹਾਂਜੀ, ਬੇੜਾ ਛੱਡਿਆ ਗਿਆ ਵਾਹਿਗੁਰੂ ਦੀ ਕਿਰਪਾ ਬਾਬਾ।
ਸਾਲਾਨਾ ਛੱਡਿਆ ਜਾਂਦਾ ਜੀ?
ਹਾਂ, ਹਰ ਮੇਲੇ ਤੇ ਛੱਡਿਆ ਜਾਂਦਾ ਬੇੜਾ।
ਅੱਛਾ ਜੀ।
ਬਾਬੇ ਖਵਾਜੇ ਦੀ ਕਿਰਪਾ ਨਾਲ ਨਾ ਬਹੁਤ ਵਧੀਆ ਮੇਲਾ ਕਰਾਉਂਦੀ ਸੰਗਤ ਸਾਰੀ ਰਲ ਕੇ।
ਠੀਕ ਹੈ ਜੀ।
ਕਮੇਟੀ ਸਾਡੀ ਬਹੁਤ ਵਧੀਆ, ਕਮੇਟੀ ਸਾਡੀ ਨਾਲ ਸੇਵਾ ਕਰਦੀ ਸਾਰੀ, ਸਾਰੇ ਪਿੰਡ ਦੀ ਸੰਗਤ ਸਾਰੇ ਸੇਵਾ ਕਰਦੇ ਆ।
ਜੀ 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 ਜੀ।
ਤੇ ਬਾਬੇ ਦੀ ਮਿਹਰ ਨਾਲ ਬੇੜਾ ਜਤਾਰਿਆ ਗਿਆ ਵਾ ਤੇ ਉਹਦਾ ਨਾਂ ਓਟ ਆਸਰਾ ਲਿਆ ਗਿਆ ਤੇ ਹੁਣ ਮੇਲਾ ਰੌਣਕ ਮੇਲਾ ਚੱਲੂਗਾ।
ਜੀ।
ਕਬੱਡੀ ਦਾ ਕੰਮ ਨਹੀਂ ਕਰਦਾ, ਬੜੀ ਕਿਰਪਾ ਕਰਦਾ ਬਾਬਾ, ਬਹੁਤ ਕਿਰਪਾ ਮਾਲਕ ਦੀ।
ਬਾਬਾ ਵੀ ਮਿਹਰਾਂ ਕਰਦਾ ਜੀ। ਜੀ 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 ਜੀ
ਸਾਨੂੰ ਦੇਣ ਹੀ ਉਹਦੀ ਆ ਬਾਬੇ ਦੀ, ਖਵਾਜੇ ਪੀਰ ਦੀ, ਸਾਰੇ ਮੁਲਕ ਨੂੰ ਦੇਣ ਉਹਦੀ।
ਬਿਲਕੁਲ ਜੀ। ਜੀ, ਕੀ ਕਹੋਗੇ ਜੀ?
ਠੀਕ ਹੈ ਜੀ, ਧੰਨਵਾਦ।
ਹਾਂ, ਟੋੜ ਸਾਹਿਬ ਨੂੰ ਕਹੋ ਤੁਸੀਂ।
ਹਾਂਜੀ ਸਰ।
ਟੋੜ ਸਾਹਿਬ ਕਹੋ ਵੀ।
ਹਾਂਜੀ, ਹੋਰ ਵੀ ਬਹੁਤ ਸਾਰੀਆਂ ਸੰਗਤਾਂ ਮੌਜੂਦ ਹੈਗੀਆਂ ਨੇ, ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ। ਸੋ ਵੱਡੀ ਗਿਣਤੀ ਦੇ ਵਿੱਚ ਇੱਥੇ ਹੁਣ ਜਿਹੜਾ ਅਰਦਾਸ ਕਰਨ ਪਹੁੰਚੀਆਂ ਨੇ ਸੰਗਤਾਂ। ਹਾਂ ਵੀਰ ਮੰਗੇ ਵੀਰ, ਕੀ ਕਹੋਗੇ ਜੀ?
ਯਾਰ
ਫਿਰ ਵੀ ਲੋਕ ਆਪਾਂ ਸਤਲੁਜ ਦਰਿਆ ਤੇ ਪਹੁੰਚੇ ਹਾਂ, ਸਥਿਤੀ ਬੜੀ ਹੈਗੀ ਹੈ, ਬਾਬੇ ਦੀ ਕਿਰਪਾ ਹੈਗੀ ਹੈ। ਬਿਲਕੁਲ ਜੀ, ਜੀ ਜੀ ਜੀ
ਬੜੀ ਕਿਰਪਾ ਬਾਬੇ ਦੀ, ਸਾਲ ਪਿੱਛੋਂ ਮੇਲਾ ਹੁੰਦਾ, ਸੰਗਤ ਬੜੀ ਸ਼ਰਧਾ ਨਾਲ ਮਨਾਉਂਦੀ ਹੈ ਤੇ ਬਾਬਾ ਵੀ ਬੜੀ ਕਿਰਪਾ ਕਰਦਾ ਸਾਡੇ ਤੇ, ਐਨ ਬਹੁਤ ਵਧੀਆ ਫਸਲਾਂ ਕੱਢਦਾ, ਬੜੀ ਕਿਰਪਾ ਹੁੰਦੀ ਹੈ।
ਜੀ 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 ਜੀ
ਕਿਸੇ ਟਾਈਮ ਕੋਈ ਗੇੜਾ ਮਾਰ ਵੀ ਜਾਂਦਾ ਤੇ ਪਰ ਫਿਰ ਵੀ ਸਾਨੂੰ ਗੱਪਾ ਦੇ ਕੇ ਹੀ ਜਾਂਦਾ।
ਜੀ ਜੀ,
ਬੜੀ ਕਿਰਪਾ ਹੁੰਦੀ, ਉਹਦੀ ਕਿਰਪਾ ਨਾਲ ਸਭ ਕੁਝ ਹੋ ਰਿਹਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਮਿਹਰਾਂ ਦੱਸੀਆਂ ਜਾ ਰਹੀਆਂ ਨੇ। ਸਾਰੇ ਜੋੜ ਮੇਲੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਵਾਰੀ ਤੁਸੀਂ ਸੰਗਤਾਂ ਦੀ ਤਸਵੀਰਾਂ ਜ਼ਰੂਰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਜੋ ਇੱਥੇ ਜਿਹੜਾ ਦੇਗ ਪ੍ਰਸ਼ਾਦ ਹੈਗੀ ਸੀਗੀ, ਅਰਦਾਸ ਕੀਤੀ ਗਈ, ਉਸ ਤੋਂ ਬਾਅਦ ਖਵਾਜੇ ਨੂੰ ਭੇਟ ਕੀਤੀ ਗਈ ਆ, ਪ੍ਰਸ਼ਾਦ ਜਿਹੜਾ ਹੈਗਾ ਸੀਗਾ ਭੋਗ ਲਵਾਏ ਗਏ ਨੇ। ਸੋ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀਓ। ਹੋਰ ਅਪਡੇਟ ਤੁਹਾਡੇ ਨਾਲ ਸਾਰੀ ਅਖਾੜੇ ਦੀ ਸਾਂਝੀ ਕਰਾਂਗੇ। ਸੋ ਸਾਡੇ ਨਾਲ ਬਣਨ ਲਈ ਧੰਨਵਾਦ।